ਦੋਸਤੋ, ਸਾਲ 1984 ਦਾ ਨਵੰਬਰ ਮਹੀਨਾ ਜੋ ਸਿੱਖਾਂ ਲਈ ਇੱਕ ਕਾਲ ਬਣ ਕੇ ਆਇਆ ਸੀ, ਜਦੋਂ ਪੂਰੀ ਦਿੱਲੀ ਹੀ ਲਟ-ਲਟ ਕਰਕੇ ਬਲ ਰਹੀ ਸੀ। ਸਿੱਖਾਂ ਨੂੰ ਜਿਉਂਦਿਆਂ ਗਲਾਂ ਵਿੱਚ ਟਾਇਰ ਪਾ ਕੇ ਸਾੜਿਆ ਗਿਆ। ਸਿੱਖ ਬੀਬੀਆਂ ਦੀਆਂ ਇੱਜ਼ਤਾਂ ਤਾਰ-ਤਾਰ ਕੀਤੀਆਂ ਗਈਆਂ। ਘਰ, ਦੁਕਾਨਾਂ ਸਭ ਫੂਕ ਕੇ ਸੁਆਹ ਕਰ ਦਿੱਤੇ ਗਏ। ਸਿੱਖ ਬੱਚੇ, ਬਜ਼ੁਰਗ, ਨੌਜਵਾਨ, ਔਰਤਾਂ ਜੰਗਲ ਵਿੱਚ ਕਿਸੇ ਸ਼ਿਕਾਰੀਆਂ ਦੇ ਟੋਲੇ ਤੋਂ ਬਚਣ ਵਾਂਗ ਇੱਧਰ-ਉੱਧਰ ਜਾਨ ਬਚਾਉਣ ਲਈ ਲੁਕਦੇ ਫਿਰ ਰਹੇ ਸਨ। ਜਿਸ ਵੇਲੇ ਦਿੱਲੀ ਵਿੱਚ 35,000 ਤੋਂ ਵੱਧ ਸਿੱਖਾਂ ਦਾ ਕਤਲ ਹੋਇਆ, ਅਰਬਾਂ ਰੁਪਏ ਦੀ ਜਾਇਦਾਦ ਅੱਗ ਦੇ ਹਵਾਲੇ ਕਰ ਦਿੱਤੀ ਗਈ। ਜਦੋਂ ਪੂਰੀ ਦਿੱਲੀ ਹੀ ਆਪਣੇ ਆਕਾ ਨੂੰ ਖੁਸ਼ ਕਰਨ ਲਈ ਸਿੱਖਾਂ ਦੇ ਖੂਨ ਦੀ ਪਿਆਸੀ ਹੋ ਗਈ ਸੀ। ਸੱਤਾ ਵਿੱਚ ਬੈਠੇ ਲੋਕ ਹੀ ਸਿੱਖਾਂ ਦਾ ਸ਼ਿਕਾਰ ਖੇਡ ਰਹੇ ਸਨ ਤੇ ਭੀੜਾਂ ਨੂੰ ਸਿੱਖਾਂ ਨੂੰ ਮਾਰਨ ਵਾਸਤੇ ਉਕਸਾਇਆ ਜਾ ਰਿਹਾ ਸੀ। ਤਾਂ ਉਸ ਵਕਤ ਕੁਝ ਚੰਦ ਲੋਕ ਹੀ ਸਨ ਜੋ ਇਸ ਕਾਲ ਰੂਪੀ ਵਗ ਰਹੀ ਹਨੇਰੀ ਦੇ ਉਲਟ ਭੁਗਤੇ ਸਨ ਤੇ ਸਿੱਖਾਂ ਦੀ ਮਦਦ ਕਰਨ ਵਾਲੇ ਬਹੁਤ ਘੱਟ ਚਿਹਰੇ ਸਨ। ਇਹਨਾਂ ਲੋਕਾਂ ਵਿੱਚੋਂ ਹੀ ਇੱਕ ਸੀ ਦਿੱਲੀ ਦਾ ਇੱਕ ਪੁਲਿਸ ਅਫਸਰ, ਜਿਸ ਦੀ ਬਦੌਲਤ ਉਸ ਖੂਨੀ ਮਾਹੌਲ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਅਤੇ ਉਸ ਵਿੱਚ ਸ਼ਰਨ ਲੈ ਕੇ ਬੈਠੇ ਹਜ਼ਾਰਾਂ ਸਿੱਖਾਂ ਦੀ ਜਾਨ ਬਚ ਸਕੀ ਸੀ। ਉਸ ਪੁਲਿਸ ਅਫਸਰ ਕੋਲ ਨਾ ਤਾਂ ਕੋਈ ਬਾਹਲਾ ਅਸਲਾ ਸੀ ਤੇ ਨਾ ਹੀ ਕੋਈ ਵੱਡੀ ਪੁਲਿਸ ਫੋਰਸ ਸੀ। ਸਿਰਫ ਤੇ ਸਿਰਫ ਉਸ ਦੇ ਅੰਦਰ ਸੀ ਮਨੁੱਖਤਾ ਦੀ ਸੇਵਾ ਦਾ ਜਜ਼ਬਾ ਤੇ ਸਿੱਖਾਂ ਦੀਆਂ ਜਾਨਾਂ ਬਚਾਉਣ ਲਈ ਕੀਤੀ ਜੱਦੋ-ਜਹਿਦ। ਇਸੇ ਬਹਾਦਰੀ ਭਰੀ ਜੱਦੋ-ਜਹਿਦ ਕਰਕੇ ਹੀ ਉਸ ਪੁਲਿਸ ਅਫਸਰ ਨੇ ਹਜ਼ਾਰਾਂ ਸਿੱਖਾਂ ਦਾ ਕਤਲ ਹੋਣ ਤੋਂ ਬਚਾਇਆ ਸੀ। ਇਸ ਬਹਾਦਰ ਪੁਲਿਸ ਅਫਸਰ ਦਾ ਨਾਮ ਸੀ ਮੈਕਸਵੈਲ ਪਰੇਰਾ। ਦਿੱਲੀ ਦੰਗਿਆਂ ਵੇਲੇ ਇਹ ਦਲੇਰ ਪੁਲਿਸ ਅਫਸਰ ਮੈਕਸਵੈਲ ਪਰੇਰਾ ਦਿੱਲੀ ਦੇ ਉੱਤਰੀ ਇਲਾਕੇ ਵਿੱਚ ਬਤੌਰ ਵਧੀਕ ਡਿਪਟੀ ਕਮਿਸ਼ਨਰ ਦੇ ਅਹੁਦੇ ਤੇ ਤੈਨਾਤ ਸੀ ਅਤੇ ਉੱਥੋਂ ਦੇ ਡੀਸੀਪੀ ਦਾ ਨਾਮ ਸੀ ਐਸ.ਕੇ. ਸਿੰਘ ਤੇ ਮੁੱਖ ਕਮਿਸ਼ਨਰ ਉਸ ਵਕਤ ਹੁਕਮ ਚੰਦ ਸੀ। ਪਰ ਇਹਨਾਂ ਤਿੰਨਾਂ ਮੁੱਖ ਅਫਸਰਾਂ ਵਿੱਚੋਂ ਇਕੱਲਾ ਮੈਕਸਵੈਲ ਪਰੇਰਾ ਹੀ ਸਿੱਖਾਂ ਦੇ ਹੱਕ ਵਿੱਚ ਮੈਦਾਨ ਵਿੱਚ ਉਤਰਿਆ ਸੀ। ਹੁਣ ਗੱਲ ਕਰਦੇ ਹਾਂ ਮੈਕਸਵੈਲ ਪਰੇਰਾ ਦੇ ਬਾਰੇ ਕਿ ਕਿਵੇਂ ਉਸਨੇ ਗੁਰਦੁਆਰਾ ਸੀਸਗੰਜ ਸਾਹਿਬ ਨੂੰ ਬਚਾਇਆ ਤੇ ਹਜ਼ਾਰਾਂ ਸਿੱਖਾਂ ਦੀ ਜਾਨ ਦੀ ਰਾਖੀ ਕੀਤੀ। ਇਸ ਪੁਲਿਸ ਅਫਸਰ ਦੀ ਬਹਾਦਰੀ ਬਾਰੇ ਸੁਣ ਕੇ ਇੱਕ ਵਾਰ ਤਾਂ ਰੋਂਗਟੇ ਖੜੇ ਹੋ ਜਾਂਦੇ ਹਨ। ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਿਸ ਵਕਤ ਆਪਰੇਸ਼ਨ ਬਲੂ ਸਟਾਰ ਦੇ ਬਦਲੇ ਲਈ ਦੋ ਸਿੱਖ ਯੋਧੇ ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਵੱਲੋਂ ਉਸ ਵਕਤ ਦੀ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਕਰ ਦਿੱਤਾ ਜਾਂਦਾ। 31 ਅਕਤੂਬਰ ਨੂੰ ਇੰਦਰਾ ਗਾਂਧੀ ਦਾ ਕਤਲ ਹੋਇਆ ਤੇ ਦਿੱਲੀ ਦੰਗੇ 31 ਅਕਤੂਬਰ ਨੂੰ ਹੀ ਸ਼ੁਰੂ ਹੋ ਗਏ ਸਨ। 31 ਅਕਤੂਬਰ ਦੀ ਰਾਤ ਨੂੰ ਮੈਕਸਵੈਲ ਪਰੇਰਾ ਪੁਲਿਸ ਅਫਸਰ ਹੁੰਦਿਆਂ ਹੋਇਆਂ ਬਹੁਤ ਸਾਰੇ ਸਿੱਖਾਂ ਨੂੰ ਤੇ ਉਹਨਾਂ ਦੇ ਘਰਾਂ ਨੂੰ ਬਚਾਉਂਦਾ ਹੈ। ਅਗਲੇ ਦਿਨ ਤੜਕੇ 1 ਨਵੰਬਰ ਨੂੰ ਉਹ ਆਪਣੇ ਘਰ ਵਾਪਸ ਆਉਂਦਾ ਤੇ ਘਰ ਆ ਕੇ ਉਸਨੇ ਸਿਰਫ ਨਹਾ ਕੇ ਰੋਟੀ ਹੀ ਖਾਧੀ ਸੀ ਕਿ ਇੰਨੇ ਨੂੰ ਉਸ ਨੂੰ ਆਪਣੇ ਇੱਕ ਹੋਰ ਪੁਲਿਸ ਅਫਸਰ ਦਾ ਫੋਨ ਆਉਂਦਾ ਹੈ। ਫੋਨ ਤੇ ਉਹ ਅਫਸਰ ਪਰੇਰਾ ਨੂੰ ਕਹਿੰਦਾ ਕਿ ਤੂੰ ਅੱਜ ਆਪਣੇ ਇਲਾਕੇ ਵਿੱਚ ਨਹੀਂ ਜਾਣਾ, ਬਲਕਿ ਤੂੰ ਉੱਥੇ ਰਿਪੋਰਟ ਕਰਨੀ ਹੈ ਜਿੱਥੇ ਇੰਦਰਾ ਗਾਂਧੀ ਦੀ ਮ੍ਰਿਤਕ ਦੇਹ ਰੱਖੀ ਹੋਈ ਹੈ।
ਮੈਕਸਵੈਲ ਪਰੇਰਾ ਜਦੋਂ ਤਿੰਨ ਮੂਰਤੀ ਭਵਨ ਇੰਦਰਾ ਗਾਂਧੀ ਦੀ ਮ੍ਰਿਤਕ ਸਰੀਰ ਕੋਲ ਜਾਂਦਾ ਤਾਂ ਉੱਥੇ ਉਹ ਦੇਖਦਾ ਕਿ ਪਹਿਲਾਂ ਹੀ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਸੀ। ਤਿੰਨ ਮੂਰਤੀ ਭਵਨ ਵਿੱਚ ਹੀ ਉਹ ਆਪਣੀ ਡਿਊਟੀ ਵਾਲੀ ਜਗ੍ਹਾ ਤੇ ਖੜ੍ਹਾ ਹੁੰਦਾ ਕਿ ਇੰਨੇ ਨੂੰ ਉਸ ਦੀ ਵਾਇਰਲੈਸ ਵਾਰ-ਵਾਰ ਖੜਕਦੀ ਹੈ ਕਿ ਉਸ ਦੇ ਇਲਾਕੇ ਵਿੱਚ ਸਿੱਖਾਂ ਨੂੰ ਮਾਰਿਆ ਜਾ ਰਿਹਾ ਹੈ, ਉਹਨਾਂ ਦੇ ਘਰ ਸਾੜੇ ਜਾ ਰਹੇ ਹਨ, ਦੁਕਾਨਾਂ ਸਾੜੀਆਂ ਜਾ ਰਹੀਆਂ ਹਨ। ਵਾਇਰਲੈਸ ਤੇ ਵਾਰ-ਵਾਰ ਇਹ ਮੈਸੇਜ ਆ ਰਹੇ ਸਨ। ਇਹ ਸੁਣ ਕੇ ਮੈਕਸਵੈਲ ਆਪਣੇ ਪੁਲਿਸ ਅਫਸਰ ਨੂੰ ਕਹਿੰਦਾ ਕਿ ਮੈਂ ਹੁਣ ਇੱਥੇ ਨਹੀਂ ਰੁਕ ਸਕਦਾ, ਮੇਰੇ ਇਲਾਕੇ ਵਿੱਚ ਮਾਹੌਲ ਠੀਕ ਨਹੀਂ। ਉਹ ਜ਼ਬਰਦਸਤੀ ਹੀ ਆਪਣੇ ਇਲਾਕੇ ਦੀ ਰੱਖਿਆ ਕਰਨ ਲਈ ਉੱਥੋਂ ਨਿਕਲ ਤੁਰਦਾ। ਉਸ ਵਕਤ ਉਸ ਕੋਲ ਸਿਰਫ ਉਸ ਦਾ ਪਰਸਨਲ ਇੱਕ ਰਿਵਾਲਵਰ ਸੀ ਤੇ ਨਾਲ ਦੇ ਉਸ ਦੇ 7-8 ਕਰਮਚਾਰੀਆਂ ਕੋਲ ਹੱਥਾਂ ਵਿੱਚ ਇਕੱਲੇ ਡੰਡੇ ਹੀ ਸਨ। ਮੈਕਸਵੈਲ ਪਰੇਰਾ ਉੱਥੋਂ ਆਪਣੀ ਗੱਡੀ ਲੈ ਕੇ ਆਪਣੇ ਇਲਾਕੇ ਵਿੱਚ ਆਉਂਦਾ ਹੈ ਤਾਂ ਸਾਹਮਣੇ ਦੇਖਦਾ ਹੈ ਕਿ ਉੱਥੇ ਭਗੀਰਥ ਪੈਲਸ ਨੂੰ ਅੱਗ ਲੱਗੀ ਹੋਈ ਸੀ, ਦੁਕਾਨਾਂ ਲਟ-ਲਟ ਕਰਕੇ ਬਲ ਰਹੀਆਂ ਸਨ। ਉਹ ਲਾਲ ਕਿਲ੍ਹੇ ਦੀ ਪੁਲਿਸ ਚੌਂਕੀ ਵਿੱਚ ਪਹੁੰਚ ਕੇ ਉੱਥੋਂ ਦੇ ਚੌਂਕੀ ਇੰਚਾਰਜ ਤੋਂ 5-7 ਪੁਲਿਸ ਮੁਲਾਜ਼ਮਾਂ ਦੀ ਮੰਗ ਕਰਦਾ ਹੈ, ਜਿੱਥੋਂ ਉਸ ਨੂੰ ਸਿਰਫ 3 ਮੁਲਾਜ਼ਮ ਹੀ ਮਿਲਦੇ ਹਨ। ਇਹ 10-12 ਪੁਲਿਸ ਮੁਲਾਜ਼ਮਾਂ ਦੀ ਟੋਲੀ ਉੱਥੋਂ ਭਗੀਰਥ ਪੈਲਸ ਵੱਲ ਵਧਦੀ ਹੈ, ਜਿੱਥੇ ਭੀੜ ਵੱਲੋਂ ਪੱਥਰਬਾਜ਼ੀ ਕਰਕੇ ਸੀਸੇ ਤੋੜ ਕੇ ਅੱਗਾਂ ਲਾਈਆਂ ਜਾ ਰਹੀਆਂ ਸਨ। ਮੈਕਸਵੈਲ ਆਪ ਅਤੇ ਉਸਦੇ 10 ਸਿਪਾਹੀ ਧਰਤੀ ਉੱਤੇ ਡਾਂਗਾਂ ਖੜਕਾਉਂਦੇ ਹੋਏ ਉਸ ਭੀੜ ਨੂੰ ਖਿੰਡਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਸਾਹਮਣੇ ਉਹ ਦੰਗਾਕਾਰੀ ਵੱਡੀ ਗਿਣਤੀ ਵਿੱਚ ਸਨ। ਕਾਫੀ ਚਿਰ ਮੁਸ਼ੱਕਤ ਤੋਂ ਬਾਅਦ ਇੱਕ ਵਾਰ ਤਾਂ ਭੀੜ ਨੂੰ ਖਦੇੜਨ ਵਿੱਚ ਉਹ ਕਾਮਯਾਬ ਹੋ ਜਾਂਦੇ ਹਨ। ਮੈਕਸਵੈਲ ਪਰੇਰਾ ਦੱਸਦਾ ਹੈ ਕਿ ਭਗੀਰਥ ਪੈਲਸ ਤੋਂ ਸਿਰਫ 5 ਮਿੰਟਾਂ ਦੀ ਦੂਰੀ ਤੇ ਗੁਰਦੁਆਰਾ ਸੀਸਗੰਜ ਸਾਹਿਬ ਸੀ, ਜਿੱਥੇ ਹਜ਼ਾਰਾਂ ਸਿੱਖ ਬੱਚੇ, ਬਜ਼ੁਰਗ, ਔਰਤਾਂ ਸ਼ਰਨ ਲੈ ਕੇ ਬੈਠੇ ਹੋਏ ਸਨ। ਇਹ ਭੀੜ ਗੁਰਦੁਆਰੇ ਵੱਲ ਵੱਧ ਰਹੀ ਸੀ, ਪਰ ਅੱਗੋਂ ਮੈਕਸਵੈਲ ਪਰੇਰਾ ਤੇ ਉਸ ਦੀ ਟੀਮ ਕੰਧ ਬਣ ਕੇ ਖੜ੍ਹੇ ਸਨ। ਜਿਸ ਵੇਲੇ ਉਹ ਭੀੜ ਨੂੰ ਕੰਟਰੋਲ ਕਰ ਰਹੇ ਸਨ ਤਾਂ ਮੈਕਸਵੈਲ ਦਾ ਇੱਕ ਸਿਪਾਹੀ ਸਤੀਸ਼ ਚੰਦਰ, ਜਿਸ ਦੇ ਕੋਲ ਮੈਕਸਵੈਲ ਦਾ ਰਿਵਾਲਵਰ ਸੀ, ਸਤੀਸ਼ ਚੰਦਰ ਉਸ ਰਿਵਾਲਵਰ ਦੇ ਨਾਲ ਇੱਕ ਗੋਲੀ ਚਲਾਉਂਦਾ ਹੈ, ਜਿਸ ਕਾਰਨ ਭੀੜ ਵਿੱਚੋਂ ਇੱਕ ਸ਼ਖਸ ਮਾਰਿਆ ਜਾਂਦਾ ਤੇ ਉਹ ਭੀੜ ਇੱਕ ਵਾਰ ਉੱਥੋਂ ਖਿੱਲਰ ਜਾਂਦੀ ਹੈ, ਪਰ ਉਹ ਕੁਝ ਸਮੇਂ ਲਈ ਹੀ ਉੱਥੋਂ ਦੂਰ ਹੋਏ ਸਨ। ਇੰਨੇ ਨੂੰ ਮੈਕਸਵੈਲ ਆਪਣੇ ਕੰਟਰੋਲ ਰੂਮ ਵਿੱਚ ਕਤਲ ਹੋਏ ਵਿਅਕਤੀ ਦੀ ਜਾਣਕਾਰੀ ਦਿੰਦਾ ਹੈ। ਭੀੜ ਦੁਬਾਰਾ ਇਕੱਠੀ ਸ਼ੁਰੂ ਹੋ ਜਾਂਦੀ ਹੈ, ਪਰ ਇੰਨੇ ਨੂੰ ਕੁਝ ਸਿੱਖ ਵੀ ਹੱਥਾਂ ਵਿੱਚ ਤਲਵਾਰਾਂ ਲੈ ਕੇ ਭੀੜ ਨੂੰ ਖਦੇੜਨ ਵਾਸਤੇ ਇਸ ਪੁਲਿਸ ਟੀਮ ਨਾਲ ਆ ਕੇ ਮਿਲਦੇ ਹਨ। ਮੈਕਸਵੈਲ ਪਰੇਰਾ ਦੱਸਦਾ ਹੈ ਕਿ ਉਹਨਾਂ ਸਿੱਖਾਂ ਵੱਲ ਵੇਖ ਕੇ ਮੈਨੂੰ ਲੱਗਦਾ ਸੀ ਕਿ ਜੇਕਰ ਗੁਰਦੁਆਰਾ ਸੀਸਗੰਜ ਸਾਹਿਬ ਨੂੰ ਵੀ ਕਿਤੇ ਭੀੜ ਨੇ ਨਿਸ਼ਾਨਾ ਬਣਾ ਦਿੱਤਾ ਤਾਂ ਸਿੱਖਾਂ ਦਾ ਰੋਹ ਫਿਰ ਕਿਸ ਤੋਂ ਥੰਮਿਆ ਨਹੀਂ ਸੀ ਜਾਣਾ। ਲਗਾਤਾਰ ਸੰਘਰਸ਼ ਚੱਲ ਰਿਹਾ ਸੀ। ਦੰਗਾਕਾਰੀ ਲਗਾਤਾਰ ਪੱਥਰਬਾਜ਼ੀ ਕਰ ਰਹੇ ਸਨ ਕਿ ਪੁਲਿਸ ਪਾਸੇ ਹੋਵੇ ਤੇ ਉਹ ਗੁਰਦੁਆਰਾ ਸੀਸਗੰਜ ਸਾਹਿਬ ਉੱਤੇ ਹਮਲਾ ਕਰਨ। ਮੈਕਸਵੈਲ ਵੱਲੋਂ ਲਗਾਤਾਰ ਆਪਣੇ ਉੱਚ ਅਧਿਕਾਰੀਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉੱਚ ਅਧਿਕਾਰੀ ਨਾ ਤਾਂ ਕੋਈ ਫਾਇਰ ਬ੍ਰਿਗੇਡ ਭੇਜਦੇ ਹਨ ਤੇ ਨਾ ਹੀ ਕੋਈ ਹੋਰ ਫੋਰਸ ਭੇਜਦੇ ਹਨ। ਦੰਗਾਕਾਰੀਆਂ ਦੀ ਗਿਣਤੀ ਇੰਨੀ ਕੁ ਵੱਧ ਜਾਂਦੀ ਕਿ ਗੁਰਦੁਆਰਾ ਸੀਸਗੰਜ ਸਾਹਿਬ ਨੂੰ ਆਉਣ ਵਾਲੇ ਹਰੇਕ ਰਸਤੇ ਉੱਤੇ ਉਹ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੇ ਹੋ ਜਾਂਦੇ ਹਨ। ਮੈਕਸਵੈਲ ਲਈ ਇਹ ਹੋਰ ਵੀ ਵੱਡੀ ਚੁਣੌਤੀ ਬਣ ਜਾਂਦੀ, ਪਰ ਇੰਨੇ ਨੂੰ ਤਿੰਨ ਸਿਪਾਹੀ ਕੁਝ ਅੱਥਰੂ ਗੈਸ ਦੇ ਗੋਲੇ ਲੈ ਕੇ ਆਉਂਦੇ ਹਨ, ਜਿਨ੍ਹਾਂ ਨਾਲ ਭੀੜ ਨੂੰ ਖਦੇੜਨ ਵਿੱਚ ਉਹਨਾਂ ਨੂੰ ਕਾਫੀ ਮਦਦ ਮਿਲਦੀ ਹੈ। ਇਹ ਮੈਕਸਵੈਲ ਪਰੇਰਾ ਦੀ ਬਹਾਦਰੀ ਹੀ ਸੀ ਕਿ ਉਸ ਦੇ ਕੀਤੇ ਸੰਘਰਸ਼ ਦੇ ਨਾਲ ਹਜ਼ਾਰਾਂ ਸਿੱਖਾਂ ਦੀ ਜਾਨ ਅਤੇ ਗੁਰਦੁਆਰਾ ਸੀਸਗੰਜ ਸਾਹਿਬ ਬਚਾਇਆ ਜਾ ਸਕਿਆ। ਬਚਦਾ ਵੀ ਸਿਰਫ ਉਸ ਦੇ ਇੱਕ ਰਿਵਾਲਵਰ ਦੀ ਗੋਲੀ ਨਾਲ ਹੀ ਹੈ, ਕਿਉਂਕਿ ਦੰਗਾਕਾਰੀਆਂ ਨੂੰ ਇਹ ਪਤਾ ਲੱਗ ਚੁੱਕਾ ਸੀ ਕਿ ਜੇ ਅਸੀਂ ਅੱਗੇ ਵਧੇ ਤਾਂ ਸਾਨੂੰ ਗੋਲੀ ਖਾਣੀ ਪਵੇਗੀ। ਮੈਕਸਵੈਲ ਕੋਲ ਉਹੀ ਇੱਕ ਪਿਸਤੌਲ ਸੀ, ਹੋਰ ਕੋਈ ਵੀ ਹਥਿਆਰ ਨਹੀਂ, ਸਿਰਫ ਇਕੱਲੀਆਂ ਡਾਂਗਾਂ ਹੀ ਸਨ। ਮੈਕਸਵੈਲ ਪਰੇਰਾ ਦੀ ਤਰ੍ਹਾਂ ਇੱਕ ਹੋਰ ਪੁਲਿਸ ਅਫਸਰ ਰਘਬੀਰ ਸਿੰਘ ਨੇ ਵੀ ਕਾਫੀ ਦੁਕਾਨਾਂ ਅਤੇ ਘਰਾਂ ਉੱਤੇ ਸਿੱਖਾਂ ਦੀ ਜਾਨ ਬਚਾਈ ਸੀ। ਇਹ ਚੰਦ ਲੋਕ ਹੀ ਸਨ ਜੋ ਉਸ ਵਕਤ ਸਿੱਖਾਂ ਦੀ ਮਦਦ ਵਾਸਤੇ ਮਸੀਹੇ ਬਣ ਕੇ ਆਏ। ਮੈਕਸਵੈਲ ਦੱਸਦਾ ਹੈ ਕਿ ਜੇ ਕਿਤੇ ਉਸ ਦੇ ਵੱਡੇ ਅਫਸਰ ਉਸ ਕੋਲੋਂ ਪੁਲਿਸ ਮੁਲਾਜ਼ਮਾਂ ਦੀ ਨਫਰੀ ਨਾ ਖੋਹਦੇ ਜਾਂ ਫਿਰ ਕੋਈ ਹਥਿਆਰ ਦਿੰਦੇ ਤਾਂ ਸ਼ਾਇਦ ਬਹੁਤ ਸਾਰੇ ਸਿੱਖਾਂ ਦੀ ਜਾਨ ਬਚਾਈ ਜਾ ਸਕਦੀ ਸੀ। ਪਰ ਉਸ ਵਕਤ ਤਾਂ ਬਹੁਤ ਸਾਰੇ ਪੁਲਿਸ ਅਫਸਰ, ਨੇਤਾ ਅਤੇ ਪੂਰੀ ਦਿੱਲੀ ਸਿੱਖਾਂ ਦੇ ਖੂਨ ਦੀ ਪਿਆਸੀ ਹੋਈ ਪਈ ਸੀ। ਦਿੱਲੀ ਨੂੰ ਸਾੜਨ ਵਾਸਤੇ ਹੀ ਇਮਾਨਦਾਰ ਪੁਲਿਸ ਅਫਸਰਾਂ ਦੀ ਡਿਊਟੀ ਇੰਦਰਾ ਗਾਂਧੀ ਦੀ ਮ੍ਰਿਤਕ ਦੇਹ ਕੋਲ ਲਗਾਈ ਗਈ ਸੀ, ਤਾਂ ਜੋ ਦੰਗਾਕਾਰੀ ਆਪਣੀ ਮਨਮਰਜ਼ੀ ਕਰ ਸਕਣ। ਮੈਕਸਵੈਲ ਪਰੇਰਾ ਸਿੱਖ ਨਹੀਂ, ਪਰ ਉਸ ਦਾ ਧਰਮ ਇਨਸਾਨੀਅਤ ਸੀ ਅਤੇ ਸਿੱਖਾਂ ਨਾਲ ਉਸ ਦਾ ਪਿਆਰ ਸੀ, ਜੋ ਸਿੱਖਾਂ ਦੇ ਗੁਰੂ ਧਾਮ ਅਤੇ ਉਹਨਾਂ ਦੀ ਜਾਨ ਬਚਾਉਣ ਲਈ ਉਸ ਨੇ ਆਪਣੀ ਜਾਨ ਦੀ ਬਾਜੀ ਲਾ ਦਿੱਤੀ। ਅਜਿਹੇ ਇਨਸਾਨਾਂ ਨੂੰ ਹਮੇਸ਼ਾ ਹੀ ਸਲੂਟ ਕਰਨਾ ਬਣਦਾ ਹੈ। ਸੋ ਦੋਸਤੋ, ਇਹ ਸੀ ਕਹਾਣੀ ਸਿੱਖਾਂ ਦੀ ਜਾਨ ਬਚਾਉਣ ਵਾਲੇ ਇੱਕ ਬਹਾਦਰ ਪੁਲਿਸ ਅਫਸਰ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।